ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਪਸ਼ੂ ਵਿਖਾਉਣੇ ਆ, ਜਿਨ੍ਹਾਂ ਚੋਂ ਚਾਰ ਸੂਈਆਂ ਤੇ ਇੱਕ ਗੱਭਣ ਆ। ਗੱਭਣ ਆਪਣੀ ਪਾਸ ਕਰਕੇ ਵੇਚ ਚਾਖ ਕੇ ਖੜੋ, ਤੇ ਜਿਹੜੀਆਂ ਸੂਈਆਂ ਸਵਾਈਆਂ ਵਾ ਉਹਨਾਂ ਦੀ ਆਪਣੀ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਤੇ ਚਲੋ ਨਾਮ ਦੱਸ ਦੇ ਕਰੇ
ਨਾ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਬੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਪੰਝੱਤਰ ਜ਼ੀਰੋ ਪਚਾਸੀ ਗਿਆਰਾਂ ਅੱਠ ਚੌਦਾਂ ਵੀਰ ਜੀ।
ਠੀਕ ਹੈ ਜੀ।
ਹਾਂਜੀ,
ਤੇ ਅੱਜ ਟੋਟਲ ਪੰਜ ਪਸ਼ੂ ਫੇਰ ਹਨ।
ਪੰਜ ਪਸ਼ੂ ਭਾਜੀ, ਇੱਕੋ ਸੂਣ ਵਾਲੀ ਆ, ਬਾਕੀ ਸਾਰੀਆਂ ਤਾਜ਼ੀਆਂ ਵੈੜਾਂ ਸੂਈਆਂ ਜੋ।
ਹਾਂਜੀ, ਠੀਕ ਹੈ ਜੀ।
ਹਾਂਜੀ, ਨਿੱਕੇ ਨਿੱਕੇ ਭਾਜੀ ਰੇਟ ਆ ਅੱਜ ਵੀ।
ਅੱਛਾ,
ਹਾਂਜੀ, ਝੋਟੀ ਭਾਜੀ ਦੂਜਾ ਸੂਆ ਸੂਈ ਜੋ।
ਝੋਟੀ ਤਾਜੀ ਸੂਈ ਜਾਤ ਦੀ, ਤਾਜੇ ਨਾਲੋਂ ਨਾਲ ਆ ਜਿਹੜਾ।
ਹਾਂਜੀ ਹਾਂਜੀ, ਕੱਟਾ ਮਗਰ ਜੋ ਭਾਜੀ, ਅੱਜ ਤੀਜਾ ਦਿਨ ਸੂਈ ਨੂੰ ਜੋ।
ਕਿੰਨੇ ਚਿਰ ਦੀ ਸੂਈ ਜੇ? ਤੀਸਰਾ ਦਿਨ ਆ ਸੂਈ ਨੂੰ ਜਿਹੜਾ ਕਹਿੰਦੇ।
ਹਾਂਜੀ, ਨੌ ਦਸ ਕਿਲੋ ਭਾਜੀ ਬੌਲਾ ਹੀ ਤਿਆਰ ਜੇ ਝੋਟੀ ਕੋਲੋਂ। ਵੇਖ ਲਓ, ਤੂੰ ਲੱਗੀ ਜੇ, ਬਟਨ ਬਟਨ ਵੇਖਵਾ ਦਿਓ।
ਠੀਕ ਹੈ। ਕਿੰਨਾ ਜੇ ਤਿਆਰ ਮੌਕੇ ਤੇ?
ਹਾਂਜੀ, ਨੌ ਦਸ ਕਿਲੋ ਭਾਜੀ ਬੌਲਾ ਹੋਊਗਾ, ਤੀਜਾ ਡੰਗ ਜੇ ਸੂਈ ਨੂੰ। ਮੈਲਾ ਮੂਲਾ ਮਾਰ ਕੇ ਦੁੱਧ ਭਾਈ ਤੇਰਾਂ ਚੌਦਾਂ ਕਿਲੋ ਝੋਟੀ ਕਰ ਜੂਗੀ।
ਠੀਕ ਹੈ ਜੀ।
ਉਹਨਾਂ ਬੰਦਿਆਂ ਭਾਜੀ ਉਧਰੋਂ ਝੋਟੀ ਲਿਆਂਦੀ, ਵਿਖਾ ਦਿਓ, ਪੁੱਠਾ ਪੱਠਾ ਵਿਖਾ ਦਿਓ, ਬਹੁਤ ਚੰਗਾ ਜੋ।
ਬਾਕੀ ਹਵਾਨਾ ਗਾਂ ਵੀ ਚੰਗਾ ਵਾ।
ਪੂਰੀ ਤੂੰ ਲੱਗੀ ਭਾਜੀ, ਆਹ ਵਿਖਾ ਦਿਓ ਕੁਆਲਿਟੀ। ਛੋਟੇ ਹਾਂ, ਪੂਰੀ ਭਾਈ ਸ਼ਕੀਨ ਝੋਟੀ ਆ ਰਾਜੀ ਭਾਜੀ।
ਅੱਜ ਲੈ ਆਓ ਜੀ।
ਚੋਣ ਚਾਣ ਭਾਜੀ ਐ ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਚਵਾਈ ਰੂ ਵਰਗੀ ਪੋਲੀ ਲੱਗੀ ਜੋ।
ਧਿਆਨ ਦੇਖ ਸਕਦੇ ਇਹਦਾ ਗਾਂ ਨੂੰ ਹਵਾਨਾ ਕਾਫੀ ਦੂਰ ਤੱਕ ਆ, ਗਾੜ ਵੀ ਇਹਦੀ ਚੰਗੀ ਨਿਕਲਣੀ ਆ।
ਹਾਂਜੀ ਹਾਂਜੀ, ਓਨੀ ਗਾਂ ਭਾਜੀ, ਓਨੀ ਪਛਾਣ ਆ ਝੋਟੀ। ਆ ਵਿਖਾ ਦਿਓ।
ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਮੁੱਲ ਭਾਜੀ ਇਹਦਾ ਛੋਟਾ ਜਿਹਾ ਆ, ਉਂਗਲ ਉਂਗਲ ਜਿੱਡੀ ਭਾਜੀ ਮੋਟੀ ਧਾਰ ਜੋ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਚਵਾ ਇੱਕ ਨੰਬਰ ਜੋ।
ਕਿੰਨਾ ਕੁ? ਹਾਂਜੀ। ਅੱਛਾ,
ਹਾਂਜੀ,
ਕਿੰਨੇ ਦੀ ਦੇ ਦਈਏ?
ਭਾਜੀ ਮੁੱਲ ਕਰਾਉਣ ਨੂੰ ਭਾਵੇਂ ਲੱਖ ਕਰਾ ਲਓ, ਨੱਬੇ ਦੀ ਦੇ ਦਈਏ,
ਹੋਰ ਕਰ ਦਈਏ ਮਨ?
ਪਚਾਸੀ ਹਜ਼ਾਰ ਦੇ ਦਈਏ ਭਾਜੀ,
ਚਲੋ ਬਾਕੀ ਛੋਟ ਕਰ ਦਿਓ ਮੌਕੇ ਤੇ।
ਅੱਸੀ ਹਜ਼ਾਰ ਦੀ ਭਾਜੀ ਝੋਟੀ ਦੇ ਦਾਂਗੇ।
ਅੱਛਾ, ਅੱਸੀ ਹਜ਼ਾਰ ਦੀ ਦੇ ਦੋਗੇ।
ਫੋਨ ਲਾ ਲੇ ਭਾਜੀ, ਥੋੜਾ ਬਹੁਤ ਛੋੜ ਛੱਪਾ ਕਰ ਦਾਂਗੇ, ਬਾਕੀ ਝੋਟੀ ਇਦਾਂ ਦੀ ਮਿਲਣੀ ਨਹੀਂ ਜੋ ਭਾਜੀ। ਵਿਖਾ ਦਿਓ ਥਣ ਲੇਵਾ,
ਠੀਕ ਹੈ, ਅੱਸੀ ਹਜ਼ਾਰ ਦੀ ਝੋਟੀ ਜਿਹੜੀ ਆ ਦੇ ਦੇਣੀ ਆ।
ਪੂਰੀ ਭਾਜੀ ਰਾਜੀ ਬਾਜੀ ਝੋਟੀ ਜੋ,
ਤੇ ਬਾਕੀ ਮੋਹਰਾ ਦੀ ਝੋਟੀ ਆ।
ਜੈਡ ਬਲੈਕ ਭਾਜੀ, ਕੋਈ ਵਾਲ ਨਹੀਂ ਵੇਖ ਲਓ ਚਿੱਟਾ ਹੈਗਾ ਝੋਟੀ ਦੇ।
ਹਾਂਜੀ, ਤੇ ਆਪਣੀ ਤੁਸੀਂ ਸਮਝ ਕਰਨੀ ਆ।
ਹਾਂਜੀ ਹਾਂਜੀ,
ਤੇ ਆਹ ਗਾਵਾਂ ਹੁਣ ਆ ਗਈਆਂ ਵਾ, ਸੂਈਆਂ ਵਾ।
ਇਹਨੂੰ ਭਾਜੀ ਅੱਜ ਪੰਜਵਾਂ ਦਿਨ ਜੋ ਸੂਈ ਨੂੰ ਵੈੜ ਨੂੰ, ਬੱਛਾ ਤੇ ਮਗਰ ਭਾਜੀ ਨਾੜੂ ਨਾਲ ਜੋ ਬੱਚੇ ਦਾ।
ਅੱਛਾ, ਤੇ ਇਹਦੇ ਕੋਲ ਦੁੱਧ?
ਦੁੱਧ ਲਾ ਲੇ ਭਾਜੀ, ਭਾਵੇਂ ਬੌਲਾ ਲਾ ਲੇ, ਬਾਰਾਂ ਕਿਲੋ ਤਿਆਰ ਜੋ ਭਾਜੀ।
ਹਾਂਜੀ। ਅੱਛਾ,
ਥਣ ਥੁਣ ਐ ਚੋਣ ਚਾਣ ਇੱਕ ਨੰਬਰ ਲੱਗੀ ਜੋ।
ਠੀਕ ਹੈ,
ਆਹ ਵੱਛਾ ਭਾਜੀ ਨਾੜੂ ਨਾਲ ਜੋ ਬੱਚੇ ਦਾ।
ਠੀਕ ਹੈ।
ਹਾਂਜੀ, ਦੂਜਾ ਸੂਆ ਵੈੜ ਸੂਈ ਜੋ ਭਾਜੀ।
ਤੇ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ। ਚਲੋ ਲੈ ਜਾ ਤੋਰ ਤੋਂ।
ਥੋੜਾ ਬੱਚੇ ਦਾ ਭਾਜੀ ਵੱਧ ਕਰਦੀ ਜੋ। ਹਾਂਜੀ, ਹੱਥ ਦੋ
ਬਾਕੀ ਰੰਗ ਰੂਪ ਦੀ ਚੰਗੀ ਆ, ਵੀ ਥੋੜੀ ਸਾਂਭਣ ਵਾਲੀ ਆ।
ਸਾਂਭਣ ਵਾਲੀ ਆ, ਤੁਹਾਨੂੰ ਪਤਾ ਭਾਜੀ ਪੱਠਾ ਡੱਕਾ ਨਹੀਂ ਹੈਗਾ, ਤੂੜੀ ਦੰਦ ਪੈਣ ਦੀ ਆ।
ਹਾਂਜੀ, ਸਰੀਰੋਂ ਥੋੜੀ ਜਿਹੀ ਕਾਰੀ ਆ, ਉਸ ਤਰ੍ਹਾਂ ਇਹ ਆ ਵੀ ਰੰਗ ਰੂਪ ਦੀ ਚੰਗੀ, ਥੱਲੇ ਵੀ ਚੰਗੀ ਆ।
ਹਾਂਜੀ, ਬਾਕੀ ਦੁੱਧ ਵਾਲੀ ਵੈੜ ਆ ਭਾਜੀ। ਹਾਂਜੀ, ਇਹਨੇ ਭਾਜੀ ਮੈਲਾ ਮੂਲਾ ਮਾਰ ਕੇ ਦੁੱਧ ਚੌਦਾਂ ਪੰਦਰਾਂ ਕਿਲੋ ਕਰ ਜਾਣਾ ਜੋ ਵੈੜ ਨੇ।
ਤੇ ਇਹਦਾ ਮੁੱਲ ਫਿਰ?
ਮੁੱਲ ਭਾਈ ਛੋਟਾ ਜਿਹਾ ਵਿਖਾ ਦਿਓ ਭਾਜੀ, ਐ ਜਿੱਦਾਂ ਜਿਹੜਾ ਮਰਜੀ ਭਾਜੀ ਇਹਨੂੰ ਚੋਲੇ, ਠੰਡੀ ਸੀਲ ਜੋ ਵੈੜ।
ਠੀਕ ਆ।
ਮੁੱਲ ਭਾਜੀ ਇਹਦਾ ਛੋਟਾ ਜਿਹਾ, ਮੁੱਲ ਕੋਈ ਚਾਲੀ ਨਹੀਂ ਕਰਨਾ, ਛੱਤੀ ਹਜ਼ਾਰ ਦੀ ਦੇ ਦਈਏ,
ਅੱਛਾ, ਪੈਂਤੀ ਦੇ ਦਈਏ।
ਤੇਤੀ ਹਜ਼ਾਰ ਦੀ ਭਾਜੀ ਦੇ ਦਾਂਗੇ ਵੈੜ।
ਅੱਛਾ, ਤੇਤੀ ਹਜ਼ਾਰ ਦੀ ਦੇ ਦੇਣੀ।
ਮੌਕੇ ਤੇ ਭਾਜੀ ਕੋਈ ਨਹੀਂ ਮਾਨ ਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ, ਇਹ ਭਾਜੀ ਪਹਿਲਾ ਸੂਆ ਵੈੜ ਸੂਈ ਜੋ।
ਤੇ ਆਹ ਜਿਹੜੀ ਗਾਂ ਜੇ? ਅੱਛਾ,
ਥਣ ਵਿਖਾ ਦਿਓ ਭਾਜੀ, ਬਹੁਤ ਚੰਗਾ ਹੈਗੀ ਤੇ ਠੰਡੀ ਸੀਲ ਜੋ, ਜਿਹੜਾ ਮਰਜੀ।
ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਸੂਈ ਨੂੰ ਭਾਜੀ ਮਹੀਨਾ ਲਾ ਲੇ, ਕੋਈ ਮਹੀਨੇ ਤੋਂ ਬਾਹਰ ਦੇਣ ਲਾ ਲੇ।
ਵੱਧ ਵੀ ਹੋ ਸਕਦੇ ਮਹੀਨੇ ਤੋਂ।
ਹਾਂਜੀ, ਵੱਛੀ ਇਹਦੇ ਭਾਜੀ ਮਗਰ ਜੋ,
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਛੋਟਾ ਛੋਟਾ ਭਾਜੀ ਸਿੰਘ ਹੈਗਾ ਜੋ, ਆਹ ਵੇਖੋ।
ਤੇ ਆ ਥਣ ਇਹਦੇ ਕਾਫੀ ਚੰਗਾ ਵਾ।
ਹਾਂਜੀ ਹਾਂਜੀ, ਸਿੰਘ ਹੈਗਾ, ਬਾਕੀ ਭਾਜੀ ਕੋਈ ਨਹੀਂ ਮਾਰਦੀ ਆ, ਵੇਖ ਲਓ।
ਬਾਕੀ ਸਿੰਗ ਨਿੱਕੇ ਨਿੱਕੇ ਹੈਗੇ ਆ, ਉਸ ਤਰ੍ਹਾਂ ਸ਼ਾਂਤ ਸੁਭਾਅ ਦੀ ਹੈ।
ਸੋਹਣੀ ਵੈੜ ਆ।
ਦੁੱਧ ਕਿੰਨਾ ਦੱਸਿਆ ਜੀ ਇਹਦੇ ਕੋਲ?
ਦੁੱਧ ਭਾਜੀ ਹੋਊਗਾ ਨੌ ਕਿਲੋ, ਅੱਠ ਕਿਲੋ ਐ ਕੋਈ ਲੈ ਜੇ ਮਿਣ ਕੇ।
ਹਾਂਜੀ, ਅੱਠ ਲੀਟਰ ਜਿਹੜਾ ਕਹਿੰਦੇ ਕੋਈ ਦੋ ਟਾਈਮ ਚੋ ਕੇ ਲੈ ਜੇ।
ਹਾਂਜੀ,
ਅੱਜ ਲੈ ਆਓ।
ਬਾਕੀ ਭਾਈ ਥਣ ਤੁਹਾਨੂੰ ਵਿਖਾ ਦਿਓ, ਬਹੁਤ ਚੰਗਾ ਲੱਗਾ ਜੋ।
ਠੀਕ ਹੈ ਜੀ।
ਆਹ ਵਿਖਾ ਦਿਓ ਭਾਈ। ਬਾਕੀ ਭਾਈ ਇਹਨੂੰ ਕੋਈ ਵੰਗਾ ਨਹੀਂ ਪਾਉਣਾ, ਆਹ ਜਿੱਦਾਂ ਮਰਜ਼ੀ ਭਾਈ ਇਹ ਥੱਲੇ ਬਹਿ ਜਾਓ। ਆਹ ਵਿਖਾ ਦਿਓ ਥਣ ਲੇਵਾ ਭਾਜੀ।
ਤੇ ਮੁੱਲ ਫਿਰ ਇਹਦਾ
ਮੁੱਲ ਭਾਜੀ ਇਹਦਾ ਛੋਟਾ ਜਿਹਾ ਕਰਨਾ ਵਾ, ਮੁੱਲ ਕੋਈ ਪੰਜੀ ਨਹੀਂ, ਬਾਈ ਹਜ਼ਾਰ ਦੇ ਦਈਏ।
ਕਿੰਨਾ ਕੁ? ਵੀਹ ਦੀ ਦੇ ਦਈਏ।
ਕੋਈ ਨਹੀਂ ਭਾਜੀ, ਛੋਟ ਛੱਪਾ ਮੌਕੇ ਤੇ ਮਾਨਤਾਨ ਹੋ ਜਾਊਗਾ।
ਠੀਕ ਹੈ ਜੀ।
ਬਾਕੀ ਤੁਹਾਨੂੰ ਪਤਾ ਹੈ ਭਾਜੀ ਪੱਠਾ ਡੱਕਾ ਨਹੀਂ ਹੈਗਾ, ਤੂੜੀਆਂ ਪੈਂਦੀਆਂ ਵਾ, ਬਾਕੀ ਜਦੋਂ ਸਟਾਲੇ ਆ ਗਏ ਨਾ ਦੁੱਧ ਵਧਣਾ ਹੀ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਇਹ ਵੀ ਵੈੜ ਭਾਜੀ ਪਹਿਲਾ ਸੂਆ ਸੂਈ ਹੈ ਵੈੜ, ਵੱਛਾ ਇਹਦੇ ਮਗਰ ਜੋ ਮਹੀਨਾ ਆ ਗਿਆ ਇਹਨੂੰ ਸੂਈ ਨੂੰ।
ਤੇ ਅੱਛਾ, ਆ ਵੀ ਮਹੀਨੇ ਤੋਂ ਬਾਹਰ ਹੀ ਹੋ ਸਕਦਾ ਬੱਚਾ।
ਹਾਂਜੀ, ਇਹ ਭਾਜੀ ਰੁਲੀ ਲਿਆਂਦੀ ਜੇ ਵੈੜ, ਤੂੜੀ ਖਾਈ ਜਾਂਦੀ ਜੇ, ਸਾਂਭੀ ਨਹੀਂ ਕਿਸੇ ਨੇ।
ਠੀਕ ਹੈ, ਸਾਂਭੀ ਨਹੀਂ ਆ।
ਬਾਕੀ ਜਾਤ ਕਾਤ ਬਹੁਤ ਸੀ ਭਾਜੀ ਬੱਚੀ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਭਾਜੀ ਇਹਦੇ ਕੋਲੇ ਅੱਠ ਕਿਲੋ ਹੋਊਗਾ, ਸੱਤ ਕਿਲੋ ਐ ਮੰਨੇ ਕੋਈ।
ਕੋਈ ਸੱਤ ਲੀਟਰ ਕਹਿੰਦੇ, ਕੋਈ ਚੋ ਕੇ ਲੈ ਜੇ ਆਪਣਾ।
ਹਾਂਜੀ,
ਇਹ ਆ ਵੀ ਸਾਂਭ ਕੇ ਦੁੱਧੋਂ ਵਧਣ ਵਾਲੀ ਆ ਉਸ ਤਰ੍ਹਾਂ
ਬਾਕੀ ਭਾਜੀ ਹੈਗੀ ਆ ਠੰਡੀ ਸੀਲ ਜੋ, ਥਣ ਵਿਖਾ ਦਿਓ, ਬਹੁਤ ਚੰਗਾ ਲੱਗਾ ਜੋ।
ਹੈਗੀ, ਭਾਵੇਂ ਲਿੱਸੀ ਹੈ ਪਰ ਹੈਗੀ ਚਲੋ ਜਿੰਨੀ ਵੀ ਆ, ਥਣ ਹਵਾਨੇ ਦੀ ਸਾਫ਼ ਆ।
ਹਾਂਜੀ, ਬਾਕੀ ਭਾਈ ਚਲੋ ਸਟਾਲੇ ਸਟੂਲੇ ਆ ਗਏ, ਉਹ ਰਾਜੀ ਹੋ ਜਾਣੀਆਂ ਨਵੀਆਂ ਵੈੜਾਂ ਵਾ।
ਹਾਂਜੀ,
ਹਾਂਜੀ, ਬਾਕੀ ਭਾਜੀ ਸੂਈ ਤਾਜੀ ਆ।
ਹੱਥਾਂ ਨੂੰ ਲੇਵਾ ਵਿਖਾ ਦਿਓ ਭਾਜੀ।
ਤੇ ਮੁੱਲ ਫਿਰ ਇਹਦਾ
ਮੁੱਲ ਭਾਜੀ ਛੋਟਾ ਜਿਹਾ ਹੀ ਆ ਇਹਦਾ।
ਕਿੰਨਾ ਕੁ?
ਮੁੱਲ ਦੇ ਦਈਏ ਅਠਾਰਾਂ ਹਜ਼ਾਰ ਦੀ,
ਸਤਾਰਾਂ ਦੇ ਦਈਏ।
ਸੋਲਾਂ ਹਜ਼ਾਰ ਦੀ ਭਾਜੀ ਦੇ ਦਾਂਗੇ।
ਅੱਛਾ, ਸੋਲਾਂ ਹਜ਼ਾਰ ਦੀ ਦੇ ਦੋਗੇ।
ਹਾਂਜੀ, ਕੋਈ ਨਹੀਂ, ਮੌਕੇ ਤੇ ਮਾਨ ਤਾਨ ਕਰ ਦਾਂਗੇ ਭਾਜੀ। ਪੰਦਰਾਂ ਹਜ਼ਾਰ ਦੀ ਭਾਜੀ ਪੂਰੇ ਦੇ ਦਾਂਗੇ ਬੈੜ।
ਅੱਛਾ, ਪੰਦਰਾਂ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ ਹਾਂਜੀ, ਵਿਖਾ ਦਿਓ ਥਣ ਤੁਹਾਨੂੰ, ਬਹੁਤ ਚੰਗਾ ਲੱਗਾ ਜੀ ਭਾਜੀ।
ਤੇ ਆਹ ਗੱਭਣ ਜਗ੍ਹਾ?
ਇਹ ਗੱਭਣ ਜੇ ਭਾਜੀ ਬੈੜ, ਇਹ ਵੀ ਛੋਟੇ ਜਿਹੇ ਭਾਅ ਭਾਜੀ ਦੇ ਦੇਣੀ ਆ, ਦਿਨ ਦੋ ਚਾਰ ਦਿਨ ਖੜਦੀ ਜੋ ਹਜੇ।
ਅੱਛਾ, ਤੋਰ ਤੋਂ ਫਿਰ ਜਰਸੀ ਆ।
ਹਾਂਜੀ, ਬਾਕੀ ਭਾਜੀ ਸਾਂਭੀ ਨਹੀਂ ਕਿਸੇ ਨੇ,
ਬਾਕੀ ਇੱਧਰਲੇ ਏਰੀਆ 'ਚ ਵੈਸੇ ਹੀ ਸਾਂਭ ਟੁੱਟੀ ਆ ਹੁਣ ਪਸ਼ੂਆਂ ਦੀ,
ਸਾਂਭ ਟੁੱਟੀ ਭਾਜੀ ਡੰਗਰਾਂ ਦੀ। ਆ ਵੇਖੋ ਜਾਤ ਘਾਤ ਬਹੁਤ ਚੰਗੀ ਹੈ।
ਸਾਰਿਆਂ ਨੂੰ ਪਤਾ ਹੀ ਆ ਵੀ ਇੱਧਰ ਐਤਕੀ ਥੋੜੇ ਹਾਲਾਤ ਠੀਕ ਨਹੀਂ ਰਹੇ।
ਹਾਂਜੀ,
ਲੈ ਜਾਓ ਥੋੜੀ ਉੱਥੋਂ ਘੁਮਾ ਲਿਓ। ਕੱਦ ਛੋਟਾ ਹੀ ਆ, ਛੋਟੇ ਕੱਦ ਦੀ।
ਥੱਲੋਂ ਭਾਜੀ ਬਹੁਤ ਚੰਗੀ ਤਿਆਰ ਹੋਈ ਹੈ, ਦੋ ਚਾਰ ਦਿਨ ਲੈ ਜੇ, ਠੰਡੀ ਗੂੰਦ ਆਉਂਦੀ ਹੈ।
ਆ ਜਾਓ, ਲੈ ਆਓ ਵੀਰ ਜੀ।
ਹਾਂਜੀ, ਬਾਕੀ ਭਾਜੀ ਆਹ ਵੇਖੋ ਹੈਗੀ ਇਦਾਂ ਹੀ ਠੰਡੀ ਸੀਲ, ਜਿੱਥੇ ਮਰਜ਼ੀ ਇਹਨੂੰ ਬਹਿ ਕੇ ਚੋਲੋ।
ਠੀਕ ਆ,
ਹਾਂਜੀ ਹਾਂਜੀ, ਜਰਸੀ ਵੈੜ ਭਾਜੀ, ਮਹੀਆਂ ਵਰਗਾ ਦੁੱਧ ਹੋਣਾ ਇਹਦਾ।
ਹਲੇ ਤਿਆਰ ਹੋਣੀ, ਥੱਲੇ ਹੋਰ ਭਰ ਜਾਣੀ।
ਥਣ ਥੁਣ ਭਾਜੀ ਬਹੁਤ ਚੰਗਾ ਬਣਾਉਂਦੀ ਵੈੜ। ਆ ਵਿਖਾ ਦਿਓ ਭਾਜੀ ਥਣ ਲੈ, ਵੇਖੋ ਐ ਕੱਲਾ ਕੱਲਾ ਭਾਜੀ ਥਣ ਲੱਗਾ ਵੈੜ ਨੂੰ।
ਠੀਕ।
ਬਾਕੀ ਭਾਜੀ ਚੌਵੇਂ ਥਣਾਂ 'ਚ ਗੂੰਦ ਆਉਂਦੀ ਜੇ, ਦਿਨ ਦੋ ਚਾਰ ਦਿਨ ਲੈ ਜਾਊਗੀ।
ਤੇ ਮੁੱਲ ਇਹਦਾ
ਮੁੱਲ ਭਾਜੀ ਇਹਦਾ ਛੋਟਾ ਜਿਹਾ ਵੀਹ ਹਜ਼ਾਰ ਦੀ ਦੇ ਦਈਏ।
ਅਠਾਰਾਂ ਦੇ ਦਈਏ।
ਕੋਈ ਨਹੀਂ ਭਾਜੀ, ਕਰ ਦਾਂਗੇ ਮਾਨ ਤਾਂ ਅਠਾਰਾਂ ਹਜ਼ਾਰ ਚੋਂ ਵੀ।
ਅੱਛਾ, ਠੀਕ ਹੈ ਜੀ,
ਹਾਂਜੀ, ਕੋਈ ਫੋਨ ਲਾਵੇ। ਬਾਕੀ ਭਾਜੀ ਸੂਆ ਸੂਆ ਮਾਲ ਆ, ਆਪਣੀ ਚੈੱਕ ਬਾਸ ਚੋ ਚਾ ਕੇ ਤਸੱਲੀ ਕਰਕੇ ਖੜਿਆ ਕਰੋ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਆਪਣੇ ਇੱਥੇ ਆ ਕੇ ਚਵਾਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਖੜੋ ਜੀ। ਨਹੀਂ ਕਦੇ ਵੀ ਨਹੀਂ ਕਿੰਨੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ ਜੀ।